ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਬਾਈ ਗੁਰਦਿਆਲ ਸਿੰਘ ਤੇ ਕਾਲੂ ਨਾਲ ਪਹੁੰਚ ਚੁੱਕੇ ਆ। ਮਗਰਲਾ ਮਾਲ ਦਾ ਸਾਰਾ ਵੇਲੇ ਲੋਕ ਚੁੱਕਾ ਤੇ ਅੱਜ ਵੀ ਬਾਈ ਨਾਲ ਗਾਵਾਂ ਲੈ ਕੇ ਆਂਦੀਆਂ, ਪਰ ਨਿੱਕੇ ਨਿੱਕੇ ਭਾਈ ਹੋਣਗੇ ਅੱਜ ਵਾਲਾ ਵੀ। ਬਾਕੀ ਬਾਈ ਜੀ ਨਾਲ ਗੱਲਬਾਤ ਕਰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਕਾਲ ਸੰਦੀਪ ਭਾਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ
ਹੋਰ ਸੁਣਾਓ ਜੀ?
ਵਧੀਆ ਜੀ ਵਧੀਆ।
ਬਸ ਠੀਕ ਠਾਕ।
ਬਾਕੀ ਧੰਨਵਾਦ ਕਰਦੇ ਹਾਂ ਜੀ Sandeep dairy farm ਦਾ, ਵੇਖਣ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਆ ਜੀ, ਤੇ ਬਹੁਤ ਪਿਆਰ ਸੰਗਤ ਬਖਸ਼ਦੀ ਆ ਜੀ। ਤੇ ਮਾਲ ਬਾਬੇ ਦੀ ਕਿਰਪਾ ਨਾਲ ਸੰਦੀਪ ਭਾਜੀ ਤੁਰਿਆ ਹੀ ਜਾਂਦਾ ਵਾ ਮਿੰਟੋ ਮਿੰਟ ਹੀ।
ਆ ਜਾ। ਬਿਲਕੁਲ ਜੀ, ਬਿਲਕੁਲ।
ਹਾਂਜੀ, ਮਾਲ
ਚਲੋ ਕਿਵੇਂ ਰਹੇ ਬਾਈ ਜੀ ਫਿਰ ਤੈਨੂੰ?
ਵਧੀਆ, ਮੈਂ ਨਾ ਘੰਟੇ ਡੇਢ ਘੰਟੇ ਚ ਮਾਲ ਦਾ ਤੇ ਪਤਾ ਲੱਗਦਾ ਕਿੱਥੇ ਚੱਲ
ਵਧੀਆ ਰਿਹਾ ਜੀ, ਵਧੀਆ।
ਇਹ ਮ- ਜਵਾਕ ਤੁਹਾਡਾ
ਜਾਂਦਾ ਜੇ।
ਇਹ ਹਾਂਜੀ,
ਹਾਂਜੀ ਹਾਂਜੀ, ਆਪਣਾ ਜੇ ਸਾਹਿਬ
ਪੜ੍ਹਦਾ ਨਾ?
ਇਹ
ਹਾਂਜੀ, ਪੜਦਾ ਜੀ।
ਚਲੋ ਚਲੋ।
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ ਜੀ।
ਹੋਰ ਸੁਣਾਓ ਜੀ ਫਿਰ? ਤੇ ਫਿਰ ਅੱਜ ਫਿਰ
ਅੱਜ ਭਾਜੀ ਗਾਵਾਂ ਦੇ ਪੰਜ ਛੇ ਸੀ ਤੇ ਦੋ ਵਿੱਚ ਸੇਲ ਹੋ ਗਈਆਂ ਜੇ।
ਹਾਂ
ਠੀਕ ਹੈ ਜੀ, ਦੋ ਉਧਰ ਵਧੀਆ ਵਾਂ ਤੇ ਵੀਡੀਓ 'ਚ ਨਹੀਂ ਪਾਉਂਦੇ ਆ।
ਤੇ ਨਹੀਂ ਪਾਉਣੀਆਂ
ਕਿੰਨ ਇਹ ਕਿ ਸੱਚੀ ਦੱਸੋ, ਮੋਟਰਸਾਈਕਲ ਕਿੰਨਾ ਕੁ ਮੰਨਦੇ ਆ?
ਠੀਕ ਹੈ ਜੀ। ਭਾਈ ਚਾਰ ਪੰਜ ਵਜੇ ਚੱਲ ਜਾ ਚੜ ਜਾਈਦਾ ਜੇ,
ਸੰਦੀਪ ਭਾਜੀ। ਸਾਡਾ ਮੋਟਰਸਾਈਕਲ ਨਾ
ਹਾਂਜੀ,
ਜਾਣੀ ਕਿ ਤਿੰਨ ਸੌ ਕਿਲੋਮੀਟਰ ਜਿਹੜਾ ਨਾ
ਚਾਰ ਪੰਜ ਵਜੇ ਚੜ ਜਾਈਦਾ ਜੇ।
ਇਹ ਰੋਜ਼ ਦਾ?
ਅਸੀਂ ਚਲਾ ਦਿੰਦੇ ਜੇ ਸੰਦੀਪ ਭਾਜੀ,
ਹਾਂਜੀ ਹਾਂਜੀ
ਅੱਛਾ, ਤਿੰਨ ਸੌ ਕਿਲੋਮੀਟਰ ਰੋਜ਼ ਦਾ।
ਤਿੰਨ ਸੌ ਕਿਲੋਮੀਟਰ ਚੱਲ ਜਾਂਦਾ, ਖੁੱਲਾ ਡੁੱਲਾ ਚਲਾ ਦਿੰਦੇ ਆ। ਇੰਨਾ ਕੁ ਸਾਨੂੰ ਪਤਾ ਵਾ ਵੀ ਸਾਡਾ ਆਟੋਮੈਟਿਕ ਇੰਨਾ ਕੁ ਚੱਲ ਜਾਂਦਾ।
ਇਹਨਾਂ ਕੋ ਚਲਾਈਏ ਨਾ ਨਾ ਚੈਨ ਜਿਹਾ ਵੀ ਨਹੀਂ ਆਉਂਦਾ ਹੈਗਾ, ਭਾਵੇਂ ਲੱਭੀਏ ਤੇ ਭਾਵੇਂ ਨਾ ਲੱਭੀਏ।
ਸੰਦੀਪ ਭਾਜੀ ਅੱਜ ਹਾਂ ਪੰਜ ਵਜੇ ਤੇ ਆਪਾਂ ਮੋਟਰਸਾਈਕਲ ਤੇ ਚੜੇ ਆ, ਰਾਤੀ ਵਛੀਆਂ ਦੋ ਲੈ ਲਈਆਂ ਸੀ, ਆਹ ਵੇਲਾ ਦੋ ਰਾਤੀ ਲੈ ਲਈਆਂ ਸੀ ਆਪਾਂ,
ਮਿਲੇ ਨਾ ਮਿਲੇ। ਅੱਛਾ, ਹਾਂਜੀ, ਠੀਕ ਆ।
ਹਾਂਜੀ ਹਾਂਜੀ
ਤੇ ਤੇ ਆਹ ਜਿਹੜੀਆਂ ਚਾਕੀ ਚਾਰ ਵਛੀਆਂ ਸੀ ਨਾ ਸਵੇਰੇ ਲਈਆਂ ਜੇ।
ਹੂੰ
ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨੇ ਵਜੇ ਚੜੇ ਹੋਵਾਂਗੇ ਤੇ ਕਿੰਨੇ ਵਜੇ ਨਾਲ ਵੀਡੀਓ ਹੁਣ ਬਣ ਰਹੀ ਆ, ਤੇ ਆਪਾਂ ਗਿਆਰਾਂ ਵਜੇ ਫ੍ਰੀ ਹੋ ਗਏ ਹਾਂ ਵਛੀਆਂ ਲੈ ਕੇ।
ਬੰਦੇ ਬਿਲਕੁਲ। ਪਰਸੋਂ ਬਣਾਈ ਸੀ ਆਪਣਾ
ਹਾਂਜੀ, ਪਰਸੋਂ ਬਣਾਈ ਭਾਜੀ।
ਹਾਂ ਪਰਸੋਂ ਬਣਾਈ, ਕੱਲ ਹੀ ਚੜੀ ਸੀ ਕਿ।
ਅੱਠ ਤਰੀਕ ਨੂੰ,
ਹਾਂਜੀ ਹਾਂਜੀ
ਉਹ ਵੇਖ ਲਓ, ਗਾਵਾਂ ਸਾਰੀਆਂ ਨਵੀਆਂ ਹੀ ਆ, ਕੋਈ ਪੁਰਾਣੀ ਨਹੀਂ ਹੈਗੀ।
ਅੱਜ ਹੀ ਬਣ- ਹਾਂਜੀ,
ਹਾਂਜੀ,
ਠੀਕ ਹੈ ਜੀ, ਗਾਵਾਂ ਵੇਖ ਲਓ ਨਵੀਆਂ ਹੀ ਆ, ਕੋਈ ਪੁਰਾਣੀ ਨਹੀਂ, ਪਹਿਲੀ ਵੀਡੀਓ ਵਾਲੀ
ਨਹੀਂ, ਨ- ਨਵੀਆਂ ਨਵੀਆਂ।
ਪੁਰਾਣੀ ਨੇ।
ਕੋਈ ਨਹੀਂ ਹੈਗੀ।
ਹਾਂ
ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ, ਕਰੀਏ
ਭਾ ਫਿਰ ਨਿਕਲ ਗਈ।
ਨਹੀਂ ਸੰਦੀਪ ਭਾਜੀ, ਭਾਅ ਕਰਨੇ ਹੀ ਨਹੀਂ ਤੇ
ਭਾ ਬਸ ਅੱਜ
ਅੱਛਾ,
ਬਸ ਆਉਣ ਜਾਣ ਹੀ ਚੱਲਣਾ ਫੇਰ।
ਪੰਜ ਸੌ ਛੋਟ ਹੀ ਕਰਨੀ ਅੱਜ,
ਛੋਟੀ ਛੋਟੀ
ਛੋੜ ਹੀ ਹੋਣੀ ਆ।
ਬਸ ਛੋਟ ਹੀ।
ਛੋਟੀ
ਲੋ ਜੀ,
ਜਿੱਦਾਂ ਭਾਜੀ
ਹਾਂ
ਆਣ ਜਾਣ
ਸਰਵਣ ਨਹੀਂ ਕਰਦੇ ਹੁੰਦੇ ਪੱਡੇ ਉੱਥੋਂ ਵਾਲੇ ਜਿਹੜੇ ਪੱਡਿਆਂ ਵਾਲੇ,
ਪੱਡੇ ਵਾਲੇ।
ਤੁਹਾਡੇ ਬਸ
ਹਾਂਜੀ
ਬਸ ਉਹਨਾਂ ਨੂੰ ਕੰਮ ਮੁੱਲ ਕਰਦੇ ਰਹੋ, ਘਟ- ਦੇਣਾ ਲੈਣਾ ਤੇ ਚਲੋ ਆਪਣੀ ਮਰਜ਼ੀ ਨਾਲ, ਜਿਹਨੇ
ਬਿਲ
ਉਹਨਾਂ ਦੀ ਬੜੀ ਵਧੀਆ ਸੋਚ ਆ ਉਹਨਾਂ ਦੀ
ਲੈਣਾ ਆਪਣੀ ਮਰਜ਼ੀ ਨਾਲ।
ਹਾਂਜੀ ਹਾਂ, ਬਿਲਕੁਲ।
ਵੀ ਨਾ ਮੁੱਲ ਕਰਨਾ ਨਾ ਭਿੜਨਾ ਜ਼ਿਆਦਾ, ਤੇ ਬਸ ਜਿੰਨੇ ਦੀ ਆਈ ਆ ਜੋ ਲਓ ਜੀ, ਇੰਨੇ ਦੀ ਪੰਜ ਸੌ ਛੋਟ ਆ ਜੀ, ਦੋ ਸੌ ਛੋਟ ਆ ਬਸ।
ਨਾ ਨਾ ਨਾ, ਬਾ ਵਧੀਆ। ਆ ਜਾਓ ਫਿਰ ਕਰਾਂ ਦੇ।
ਹਾਂਜੀ ਹਾਂਜੀ।
ਚਲੋ ਇਧਰੋਂ ਹੀ ਲੱਗੀ ਹੈ ਪਹਿਲੇ ਤਾਂ ਇਹ ਬਾਈ ਜੀ।
ਇਹ ਸੂਈ ਆ ਭਾਜੀ ਇਹ।
ਕਿੰਨ- ਕਿੰਨਾ ਦੁੱਧ ਆ ਜੀ?
ਇਹ ਸੂਈ ਜੇ ਵੈੜ, ਦੁੱਧ ਇਹਦੇ ਥੱਲੇ ਸੰਦੀਪ ਭਾਜੀ ਪੰਦਰਾਂ ਕਿਲੋ ਤੁਸੀਂ ਲਾਓ, ਸੋਲਾਂ ਕਿਲੋ ਵਾ, ਪੰਦਰਾਂ ਕਿਲੋ ਜਿਹੜਾ ਆਪਾਂ ਖੁੱਲਾ ਡੁੱਲਾ ਸਾਡੀ ਗਰੰਟੀ ਹੋਊਗੀ।
ਪੰਦਰਾਂ ਕਿਲੋ ਖੁੱਲਾ ਡੁੱਲਾ। ਆ ਜਾਓ।
ਵਛੀ ਮਗਰ ਜੇ।
ਲਓ ਜੀ, ਬੈਠ ਦਾ ਕੱਦ ਕਾਠ ਦੇਖੋ ਕਰਾਂ ਦੇ, ਨਸਲ ਵੇਖੋ, ਨਾਲੇ ਜਵਾਕਾਂ ਨੂੰ ਇੱਧਰ ਕਰ ਲਓ ਮਾੜਾ ਜਿਹਾ।
ਹਾਂਜੀ, ਚਵਾ ਪੋਲੀ ਬਹੁਤ ਜ਼ਿਆਦਾ ਵਾ ਸੰਦੀਪ ਭਾਜੀ, ਚਵਾ ਦੀ ਬਹੁਤ ਪੋਲੀ ਆ।
ਹਾਂਜੀ, ਜਰਾ ਖਾਂ ਥਾਂ ਤੋਂ ਦਿਖਾ ਚੱਕੇ।
ਹਾਂ
ਲਓ ਜੀ, ਵੇਖੋ ਕਰਾਂ ਦੇ, ਇਹ ਆ ਵੇਖੋ ਨਸਲ ਬੈਠ ਤੇ ਪੂਰੀ ਹਨਾ।
ਕਾਦੀ ਵੇਖ ਲਓ ਭਾਜੀ, ਫੁੱਲ ਵੱਡੀ ਹੈ, ਇਹ ਨਹੀਂ ਵੀ ਛੋਟੀ ਹੈਗੀ।
ਵੱਛੀ ਮਗਰ
ਵਛੀ ਵਛੀ ਜੇ ਸੰਦੀਪ ਭਾਜੀ ਆ
ਮਗਰ ਵੱਛੀ ਭਾਜੀ ਇਹਦੇ।
ਫਿਰ ਆ ਵੇਖੋ, ਕਾਲੀ ਵੱਛੀ ਹੈਗੀ ਤੇ ਪੂਰੇ ਫਾਇਦੇ ਫਾਇਦੇ।
ਬੈਠੀ। ਹਾਂ ਹਾਂਜੀ ਹਾਂ
ਹੁਣ ਰੇਟ ਵੇਖਿਆ ਨੇ ਬਾਈ ਉਹਨਾਂ ਦਾ,
ਹਾਂਜੀ ਹਾਂਜੀ ਸੰਦੀਪ ਭਾਜੀ,
ਰੇਟਾਂ ਨਾਲ ਤਾਂ ਜਾਣੇ ਜਾਂਦੇ ਇਹ। ਆ ਜਾਓ
ਹੋ ਜਾਏ ਗੁਰਦਾ ਭਾਜੀ ਅੱਗੇ।
ਆ ਅਗਲਾ ਦਿਖਾਓ, ਗੋਲੇ ਗੱਲ ਦਿਖਾਓ ਜੀ।
ਹਾਂ ਗੋਲ, ਹਾਂਜੀ ਵਿਖਾ ਦੋ, ਵਿਖਾ ਦੋ।
ਹਾਂ ਬਸ ਠੀਕ ਆ, ਬਸ ਠੀਕ ਆ।
ਚੱਲ ਪੁੱਤ, ਕਰਨਾ ਹੀ ਨਹੀਂ ਇਹਦਾ ਤੇ।
ਬਾਕੀ ਠੰਡੀ।
ਹੂੰ
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਹਾਂ
ਅਠਾਹਠ ਹਜ਼ਾਰ ਦੀ।
ਹਾਂ
ਹਾਂ ਨਾ ਹੀ ਭਾਜੀ, ਬਸ ਹਾਂ ਨਾ।
ਹਾਂ ਨਹੀਂ ਛੋੜ ਹੀ ਹੋਣੀ।
ਨਹੀਂ ਛੱਡ ਦਾਂਗੇ ਪੰਜ ਸੌ ਸੰਦੀਪ ਭਾਜੀ, ਛੋਟ।
ਪੰਜ ਸੌ ਛੋੜ, ਅਠਾਹਠ ਹਜ਼ਾਰ ਤੇ ਪੂਰਾ ਕੱਦ ਕਾਠ ਬੈਠਦਾ ਨਾਲੇ
ਹਾਂ ਫੁੱਲ ਬੜਾ ਫੁੱਲ, ਬਾਕੀ ਕੋਈ ਰੱਸੀ ਨਹੀਂ ਆ, ਠੰਡੀ ਆ, ਏਦਾਂ ਹੀ ਬੱਚਾ ਛੱਡੋ ਥੱਲੇ ਬਹੁ, ਕੋਈ ਚੱਕਰ ਨਹੀਂ।
ਬਿਲਕੁਲ ਐ ਠੰਡੀ ਪੂਰੀ। ਬਸ ਠੀਕ ਆ, ਆ ਜਾਓ ਆ ਜਾਓ ਹੁਣ ਇੱਧਰ ਆ ਜਾਓ।
ਹਾਂ
ਇਹ ਗੱਪਣਾ
ਇਹ ਵਛੀ ਗੱਬਣ।
ਇਹ ਭਾਜੀ ਗੱਭਣ ਜੀ।
ਘੁਮਾਓ ਇਹਨੂੰ ਕਰਾ ਦੇ। ਲੋ ਜੀ, ਇਹ ਗੱਪਣ ਮੇਰਾ ਵੀਰ, ਇਹ ਦੇਖੋ ਕਰਾ ਦੇ। ਆ ਵੇਖੋ, ਵੇਖੀ ਚੱਲੋ ਕਰਾ ਦੇ। ਬੜੀ ਇਲਾਕੇ ਫਿਰ ਤਾਂ ਤੁਹਾਡੇ ਬਹੁਤ ਗਾਂ ਯਾਰ ਹਨਾ,
ਹਾਂਜੀ
ਹਾਂਜੀ ਹਾਂਜੀ
ਐਵੇਂ ਥੋੜਾ ਕਸ਼ਮੀਰੀ ਦੇਖਦੇ ਫਿਰ ਇੱਥੇ।
ਵੇਖਿਓ ਸੰਦੀਪ ਭਾਈ ਵਛੀ ਦੀ ਨਾ ਮਾੜਾ ਜਿਹਾ ਖਿਲਾ ਰਿਓ ਇੱਕ ਮਿੰਟ,
ਹਾਂਜੀ ਇੱਕ ਮਿੰਟ
ਖਲੋ ਪੁੱਤ ਖਲੋ, ਇੱਧਰ ਲੈ ਆਓ। ਵੇਖੋ ਸੰਦੀਪ ਭਾਜੀ ਇੱਧਰ ਵੇਖਿਓ, ਜਿੱਦਾਂ ਬਬਲ ਗਮ ਵਾਂਗੂ ਨਹੀਂ ਚੱਡਾਂ ਦਾ, ਐ ਪੂਰੀ ਅਜੇ ਬਣੂਗੀ ਵਛੀ।
ਆ ਦਿਖਾਓ। ਹਾਂ ਹੂੰ ਹੂੰ
ਬਾਕੀ ਥਣ ਥੁਣ ਦਾ ਗੈਪ ਬਹੁਤ ਜ਼ਿਆਦਾ ਵਾ, ਕੱਚੀ ਆ ਜੇ, ਠੰਡੀ ਬਹੁਤ ਜ਼ਿਆਦਾ ਵਾ, ਠੰਡੀ ਵੱਲੋਂ ਨਹੀਂ ਕੋਈ ਕਮੀ ਪੇਸ਼ੀ ਹੈਗੀ।
ਹੂੰ ਹੂੰ ਠੀਕ ਹੈ, ਤੋਰੋ ਜੀ। ਭਾਈ ਭਾਜੀ ਫਿਰ ਕਸ਼ਮੀਰੀ ਦੇਖਦਾ ਨਾ ਇੱਧਰ।
ਹਾਂਜੀ ਤਾਂ ਹੀ ਨਹੀਂ ਬੜਾ ਮਾਲ ਲੈ ਕੇ ਦਿੱਤਾ ਸੰਦੀਪ ਭਾਜੀ, ਤੀਹ ਗੱਡੀਆਂ ਨੂੰ ਭਰਾ ਕੇ ਦਿੱਤੀਆਂ ਥੋੜੀਆਂ ਨਹੀਂ।
ਹਾਂ ਫਿਰ ਬੜੀ ਕੀ ਗੱਡੀ ਯਾਰ, ਬੜੀ ਮਾਲ ਆਉਂਦਾ ਫਿਰ।
ਹਾਂ ਹਾਂਜੀ ਬਹੁਤ ਮਾਲ ਆ, ਸੱਤ ਗਾਵਾਂ ਹਰ ਗੱਡੀ 'ਚ ਜਾਂਦੀਆਂ ਰਹੀਆਂ।
ਹਾਂ ਜਾਂਦੀਆਂ ਬਾਜੀ ਜਾਂਦੀਆਂ।
ਹਾਂਜੀ ਹਾਂਜੀ ਤੇ ਤੁਹਾਨੂੰ ਪਤਾ ਸੰਦੀਪ ਭਾਜੀ ਮੁੱਲ ਨਹੀਂ ਅੱਜ ਕਰਨੇ।
ਹਾਂਜੀ ਫਿਰ
ਨਾ ਨਾ ਨਾ, ਹਾਂਜੀ ਹਾਂਜੀ ਛੋਟ ਹੀ ਛੋਟ ਹੀ ਆ, ਨਹੀਂ ਕੋਈ ਗੱਲ ਨਹੀਂ।
ਬਿਲਕੁਲ ਛੋੜ ਹੀ ਹੋਣੀ ਜੀ ਪੰਜ ਸੌ ਬਸ। ਹੁਣ ਛੋੜ ਹੀ ਹੋਇਆ ਕਿ ਨਹੀਂ ਬਾਈ ਕਹਿੰਦੇ?
ਹਾਂਜੀ ਹਾਂਜੀ
ਬੋਲੋ।
ਤੇ ਸੰਦੀਪ ਜੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਵੈਸੀ।
ਪੰਜ ਸੌ ਛੋੜ, ਸਾਢੇ ਬਿਆਲੀ ਦੀ।
ਹਾਂਜੀ ਹਾਂਜੀ
ਚਲੋ ਠੀਕ ਹੈ ਜੀ, ਜਾਣ ਦੋ ਜਾਣ ਦੋ ਜੀ, ਜਾਣ ਦੋ।
ਠੀਕ ਹੈ ਨਾ ਜੀ? ਆ ਜਾਓ, ਇਹ ਵੀ ਕੱਪਣੀ ਆ।
ਨਹੀਂ ਇਹ ਸੂਈ ਜੇ,
ਇਹ ਨਹੀਂ ਸੂਈ ਭਾਜੀ।
ਅੱਛਾ ਦੁੱਧ ਕਿੰਨਾ ਜੀ?
ਇਹ ਸੂਈ ਆ, ਇਹਦਾ ਬੱਚਾ।
ਆ ਬੱਚਾ ਨਾ।
ਸੰਦੀਪ ਭਾਜੀ ਦੁੱਧ ਇਦਾਂ ਵਾ ਵੀ ਸਾਨੂੰ ਤੇ ਉਹਨਾਂ ਨੇ ਕਿਹਾ ਪੰਦਰਾਂ ਸੋਲਾਂ ਕਿਲੋ, ਪਰ ਨਹੀਂ ਪੰਦਰਾਂ ਸੋਲਾਂ ਕਿਲੋ ਦੁੱਧ ਹੈ ਨਹੀਂ ਆ ਥੱਲੇ, ਦੁੱਧ ਆ ਦੇ ਥੱਲੇ ਬਾਰਾਂ ਕਿਲੋ।
ਹਾਂ ਹਾਂ ਹਾਂਜੀ ਹਾਂਜੀ ਬਸ ਚਲੋ ਬਾਰਾਂ ਕਿਲੋ।
ਹਾਂ ਬਾਰਾਂ ਦੀ ਅਸੀਂ ਗਰੰਟੀ ਆ, ਬਾਰਾਂ ਹੀ ਅਸੀਂ ਦੇਣਾ ਵਾ ਕਿਸੇ ਨੂੰ ਚੋ ਕੇ।
ਹਾਂ ਬਾਰਾਂ ਦੇ ਹਿਸਾਬ ਨਾਲ ਪੈਸੇ ਲੈਣੇ ਬਾਈ ਹਨਾ ਜੀ?
ਹਾਂ ਬਾਰਾਂ ਦੇ ਹਿਸਾਬ ਨਾਲ ਹੀ ਆਪਾਂ ਪੰਦਰਾਂ ਸੋਲਾਂ ਕਿਲੋ ਵਾਲਾ ਕੰਮ ਨਹੀਂ ਕਰਨਾ।
ਬਿਲਕੁਲ। ਬੱਚਾ ਕਿ ਬੱਚੀ?
ਨਹੀਂ ਇਹਦੇ ਮਗਰ ਵਛਾ ਵਛਾ ਵਛਾ, ਉਹ ਡੱਬਾ ਵਛਾ ਇਹਦਾ, ਆਓ ਜੇ ਹੋਏ।
ਇਹਦੇ ਮਗਰ ਬੱਚਾ। ਠੀਕ ਆ, ਚਲੋ ਠੀਕ ਹੈ ਠੀਕ ਹੈ।
ਹਾਂ
ਦਿਖਾ ਰੋ ਤੇਰੇ ਥਾਂ ਤੋਂ ਫਿਰ। ਆ ਜਾਓ ਜੀ, ਆ ਜਾਓ ਆ ਜਾਓ।
ਲੈ ਲੈ। ਬਾਕੀ ਵਛੀ ਨਾ ਥੋੜੇ ਜਿਹੇ ਪੱਠੇ ਘੱਟ ਖਾਦੇ ਆਣ ਕੇ, ਕੇਵਲੇ ਜਿੱਦਾਂ ਘਰ ਚੋਂ ਆਇਆ ਡੰਗਰ ਨੱਥ ਨੂੱਥ ਕੱਢੀ ਆ, ਘਲਿਆਰੇ ਘਲੂਰੇ ਦਾ ਕਰ ਜਾਂਦੀਆਂ।
ਹਾਂ ਉਹ ਉਧਰ ਉਧਰ ਕਰ ਕਰ ਜਾਂਦਾ ਬਾਜੀ, ਕਰ ਜਾਂਦਾ।
ਹਾਂ ਆਹ ਚੀਜ਼ ਬਾਕੀ ਹੈਗੀ ਇਹ ਆ ਵੀ ਬਰਫੀ ਆ, ਠੰਡੀਆਂ ਬੜੀਆਂ।
ਹਾਂਜੀ ਫਿਰ ਬਾਜੀ ਬਾਹਰ ਤਾਂ ਫਿਰ ਹੈਗੀ ਆ।
ਹਾਂ ਹਾਂ ਠੰਡੀ ਠੰਡੀ ਲਾਉਣੀ। ਬਾਕੀ ਹੁਣ ਕਾਲੂ ਭਾਈ ਨੂੰ ਦਿੰਦੇ ਆ ਮੌਕਾ ਭਾਈ।
ਬੋਲੋ ਕਾਲੋ ਜੀ।
ਚਾਲੀ ਹਜ਼ਾਰ ਦੀ ਭਾਜੀ ਹਾਂ ਨਾ ਹੀ।
ਚਾਲੀ ਹਜ਼ਾਰ ਛੋੜ ਹੀ ਪੰਜ ਸੌ, ਚਾਲੀ ਹਜ਼ਾਰ ਤੇ ਛੋੜ ਹੀ ਪੰਜ ਸੌ।
ਹਾਂਜੀ, ਮੁੱਲ ਮਾਲ ਕੋਈ ਨਹੀਂ, ਚਾਲੀ ਹਜ਼ਾਰ ਦੀ ਹਾਂ ਨਾ, ਛੋੜ ਹੀ ਬਸ ਪੰਜ ਸੌ ਭਾਜੀ। ਹਾਂਜੀ, ਛੋੜ ਹੀ ਪੰਜ ਸੌ।
ਚਲੋ ਜਰਸੀ ਸੂਈ ਆ ਨਾ ਜੀ?
ਜਾਣ ਦੋ ਭਾਈ, ਜਾਣ ਦੋ।
ਸੂਈ ਸੂਈ ਭਾਜੀ,
ਸੂਈ ਇਹ ਕੱਲ ਦੀ ਸੂਈ ਆ ਜੀ ਮਨੇਰ ਦੀ।
ਲੋ ਜੀ ਵੇਖੋ ਕਰਾ ਦੀ।
ਸੰਦੀਪ ਭਾਜੀ ਭਾਵੇਂ ਕੱਲ ਸੂਈ ਆ ਨਾ, ਤੇਰਾਂ ਕਿਲੋ ਤੋਂ ਬਾਹਰ ਹੀ ਬੋਲਾ ਹੋਊਗਾ ਇਹਦੇ ਥੱਲੇ।
ਹਾਂਜੀ ਅੱਛਾ ਲੋ ਜੀ, ਕੱਲ ਹੀ ਸੀ ਤੇਰਾਂ ਕਿਲੋ ਬਾਹਰ।
ਹਾਂ ਭਾਵੇਂ ਕੱਲ ਹੀ ਸੂਈ ਆ, ਹਾਂ ਤੇਰਾਂ ਕਿਲੋ ਤੋਂ ਬਾਹਰ ਹੀ ਬੋਲਾ ਹੋਊਗਾ।
ਹਾਂ ਦੇਖੋ ਫੋਟੋ ਫੋਟੋ ਖਿੱਚੀ ਹੈ। ਆ ਦੇਖੋ ਦੇਖੋ ਬਸ ਠੀਕ ਆ, ਆ ਜਾਓ।
ਬਾਕੀ ਠੰਡੀ ਠੰਡੀ ਇਹ ਵੀ ਬੜੀ ਆ ਸੰਦੀਪ ਭਾਜੀ।
ਪਿਓਰ ਜਰਸੀ ਆ ਗਈ ਆ, ਲਾਸਟ ਪੀਸ ਹੀ ਰਹਿ ਗਿਆ ਹੁਣ।
ਹਾਂ ਹਾਂਜੀ ਹਾਂਜੀ,
ਹਾਂਜੀ, ਲਾਸਟ
ਆਹ ਲਾਸਟ ਹੀ ਰਹਿ ਗਿਆ ਸੰਦੀਪ ਭਾਜੀ।
ਬੋਲੋ ਫਿਰ ਇੱਥੇ।
ਦੱਸੋ ਭਾਜੀ।
ਨਹੀਂ ਭਾਜੀ ਹੁਣੀ ਦੱਸ ਦਿੰਦੇ ਆ ਕਿ
ਪੰਤਾਲੀ ਚੋਂ ਭਾਜੀ ਪੰਜ ਸੌ ਛੱਡ ਦਾਂਗੇ ਭਾਜੀ, ਕੋਈ ਮੁੱਲ ਮਾਲ ਨਹੀਂ ਕੋਈ ਕਰਨਾ ਹੈਗਾ।
ਚਲੋ ਤੋਰੋ ਲੰਮੇ ਇੱਕ ਗੇੜਾ ਕਢਾ ਦੋ ਫਿਰ। ਲੋ ਜੀ, ਪੰਤਾਲੀ ਹਜ਼ਾਰ ਤੋਂ ਪੰਜ ਸੌ ਛੋੜ ਛੋੜ ਹੀ ਕਰਨੀ ਬਾਈ ਹੁਣ ਹੁਣ
ਜਾਂ ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੇ ਚੰਗੀ ਤਰ੍ਹਾਂ ਕਰੋ, ਥਾਂ ਥਾਂ ਵਿਖਾ ਦੇ। ਆ ਵੇਖੋ, ਆ ਠੀਕ ਆ, ਆ ਜਾਓ ਕਰਾ ਦੇ। ਚੋਬਰ ਚੋਬਰ ਮਗਰ ਆ ਜੀ।
ਚੋਬਰ ਇਹਦੇ ਪਿੱਛੇ ਚੋਬਰ ਜੇ। ਹਾਂ ਚੋਬਰ।
ਤੇ ਵੇਖ ਲਓ ਬਾਈ, ਉਹ ਚਾਰ ਵਹਿੜਾਂ ਤੇ ਮੇਰਾ ਵੀਰ ਇੱਥੇ ਆ ਗਿਆ ਨਾ ਜੀ, ਪੂਰੀ ਤਸੱਲੀਆਂ ਚੈੱਕ ਕਰਕੇ ਲੈ ਜਾਓ।
ਹਾਂਜੀ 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 ਸੰਦੀਪ ਭਾਜੀ, ਹਾਂ ਤਸੱਲੀ ਕਰਕੇ ਪੂਰੀ ਖੜਨਾ।
ਹਾਂਜੀ ਹਾਂਜੀ, ਤੁਹਾਡਾ ਹੱਕ ਬਣਦਾ ਕਿ ਨਹੀਂ ਜੀ?
ਹਾਂ ਚੋ ਚੋ ਆ ਗਏ। ਹਾਂਜੀ ਨਹੀਂ ਹੱਕ ਬਣਦਾ ਜੀ, ਜਿੰਨਾ ਪੈਸੇ ਖਰਚਣੇ ਵੇਖੋ ਅਸੀਂ ਪੈਸੇ ਖਰਚੇ, ਅਸੀਂ ਵੀ ਤਸੱਲੀ ਕਰਕੇ ਲਿਆਂਦੀ ਹੈ।
ਬਿਲਕੁਲ ਨਾ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ
ਤੇ ਬਾਕੀ ਜਿੰਨਾ ਖੜਨੀਆਂ ਵਾ ਉਹਨਾਂ ਵੀ ਪੈਸੇ ਖਰਚ ਕੇ ਖੜਨੀਆਂ।
ਖਰਚ ਨੇ ਖਰਚ।
ਤੇ ਤਸੱਲੀ ਜ਼ਰੂਰ ਵੀਰ ਵੀਰ ਮੇਰਾ ਜਿੰਨੇ ਵੀ ਆ ਨਾ ਸਾਰੇ ਕਰਿਆ ਕਰੋ, ਤਸੱਲੀ ਕਰਕੇ ਖੜਿਆ ਕਰੋ, ਕੋਈ ਗੱਲ ਨਹੀਂ।
ਚਲੋ ਹੋਰ ਬਾਈ ਜੀ ਫਿਰ
ਬਸ ਵਧੀਆ ਵਧੀਆ, ਕਿਰਪਾ ਮਹਾਰਾਜ ਦੀ। ਬਾਕੀ ਹਾਂਜੀ ਇੰਟਰਲੌਕ ਟਾਇਲ ਕਾਲੂ ਭਾਈ ਨੇ ਲਿਆਂਦੀ ਆ ਜੀ।
ਕਿਵੇਂ ਇਹ ਟੁੱਟ ਹੈਗੀ ਲੋਕ ਤੇ ਕਿੱਥੇ ਲਾਣ ਲੱਗਿਆ
ਵੇੜੇ ਭਾਈ ਪੈਸਾ ਹੀ ਮੈਂ ਨਖਰੇ ਬੜੇ ਹੋਣ ਡਏ, ਮੈਂ ਕਿਹਾ ਚੱਲ ਕਿਸੇ ਪਾਸੇ ਪੈਸਾ ਹੀ ਲਾਉਣਾ ਚਾਹੀਦਾ ਜੇ ਆਉਣ ਡਿਆ ਤੇ ਜੀ।
ਅੱਜ ਬਾਈਆਂ ਨੇ ਵੇਖ ਲਓ ਇੰਟਰ ਲੋਕ ਲਿਆਏ ਆ ਤੇ ਨਵਾਂ ਮਾਡਲ ਲੈ ਕੇ ਆਂਦੇ ਆ।
ਹਾਂ ਇਹ ਨਵਾਂ ਜੀ ਵੀਹ ਮਾਡਲ
ਨਵਾਂ ਮਾਡਲ ਭਾਜੀ।
ਆ ਜਾਓ ਆ ਜਾਓ ਆ ਜਾਓ।
ਆਇਆ ਜੀ, ਆਇਓ ਭਾਜੀ ਵਿਖਾਈਏ ਮਾੜਾ ਜਿਹਾ।
ਨਹੀਂ ਨਹੀਂ, ਬਹੁਤ ਬਹੁਤ ਵਿਹੜੇ ਨਾਲ ਵਿਹੜੇ ਦੇ।
ਹਾਂਜੀ ਵਿਹੜੇ ਦਾ ਲਊਗਾ ਜੀ ਬਾਬੇ ਦੀ ਫੁੱਲ ਕਿਰਪਾ ਜੀ ਹੁਣ ਕਾਲੂ ਤੇ।
ਹਾਂਜੀ ਭਾਜੀ, ਵੇੜੇ ਲਾਉਣੇ।
ਮੈਂ ਨਾ ਕਾਲੂ ਭਾਈ ਉਹਨੇ ਇੱਕ ਵੀ ਇੰਟਰਲੋਕ ਮੈਂ ਆ ਆ ਲੈ ਕੇ ਬੰਨ ਇੱਥੇ ਫੋਟੋ ਕਰਾ ਲਈ।
ਹਾਂ ਵੀਹ ਵਾਲੀ ਲੈ ਕੇ ਆਏ ਆ।
ਨਹੀਂ ਯਾਰ, ਚਲੋ ਵਧੀਆ।
ਹਾਂ ਹਾਂ ਹਾਂਜੀ ਇੱਥੇ ਵਿਹੜੇ ਚ ਨਾ ਲਾਉਣੀ ਜੇ।
ਇਹ ਘਰੇ ਅੰਦਰ ਲਾਣੀ ਸਾਰੇ ਤੇ ਡਿਜ਼ਾਈਨ ਦੂਜੇ ਪਾਏ ਵਿੱਚ ਫੁੱਲਾਂ ਦਾ।
ਨਹੀਂ ਡਿਜ਼ਾਈਨ ਪੂਰਾ ਵਧੀਆ ਜੇ, ਆਹ ਚੀਜ਼ ਬਣਨੀ ਜੇ ਸੰਦੀਪ ਭਾਜੀ ਇਹ।
ਹਾਂਜੀ ਹਾਂਜੀ
ਆਹ ਵੇਖੋ, ਹਾਂ ਇਦਾਂ ਬਣਨੀ ਇਹ ਚੀਜ਼।
ਠੀਕ, ਅੱਛਾ ਐ ਬਣਨੀ ਆ। ਠੀਕ ਆ, ਇਹ ਜਾ ਕੇ ਲੈਣਾ ਪੂਰੇ ਖੋਜ ਕਾਲੂ ਭਾਈ।
ਹਾਂ
ਚਲੋ ਨਹੀਂ ਠੀਕ ਹੈ ਬਾਈ ਜੀ, ਹਨਾ।
ਹਾਂਜੀ ਹਾਂਜੀ ਹਾਂ
ਚਲੋ ਹੁਣ ਇਹ ਕਮਾਈ ਹੁੰਦੀ ਅਕਸਰ ਕੋਈ ਉਹਦਾ
ਨਹੀਂ ਸੰਦੀਪ
ਹਾਂਜੀ ਹਾਂਜੀ
ਇਹ ਥੋੜਾ ਕਿ ਹੂੰ
ਭਾਜੀ ਨਹੀਂ ਹੁੰਦੀ ਆ ਜੀ, ਹੁੰਦੀ ਐਵੇਂ ਕਹੀ ਜੋ ਬਾਕੀ ਵਿਕਣੇ ਕਰਮਿਆ।
ਐਵੇਂ ਆਉਂਦਿਆਂ ਸਭ ਹੁੰਦਿਆ ਸਾਰ ਵੀ ਆਖੀਏ ਭਾਜੀ ਹੈ ਨਹੀਂ ਕੁਝ,
ਹਾਂ
ਨਾ ਨਾ ਨਾ,
ਹੈ ਨਹੀਂ ਕੁਝ, ਫਿਰ ਭਾਜੀ ਉਹ ਵੀ
ਤੇ
ਬਿਲਕੁਲ,
ਗੱਲ ਮਾੜੀ ਹੁੰਦੀ ਹੈ
ਬਾਕੀ ਹਾਂ ਅਸੀਂ ਦੋ ਹਜ਼ਾਰ ਤਿੰਨ ਹਜ਼ਾਰ ਚ ਖੁਸ਼ ਬੜੇ ਆ, ਇਹਨਾਂ ਨਹੀਂ ਦੋ ਹਜ਼ਾਰ
ਬਹੁਤ ਬਹੁਤ ਬਹੁਤ।
ਭਾਈ। ਪੰਜ ਗਾਵਾਂ ਵਾ, ਦੋ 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 ਹਜ਼ਾਰ ਹੀ ਦੇ ਤਾਂ ਦਸ ਹਜ਼ਾਰ ਰੁਪਇਆ ਸਾਰਾ ਦਿਨ ਬਾਲਟਾ ਢੋਈਏ ਨਾ ਭਾਜੀ,
ਹੀ ਡੰਗਰ ਦੇ ਜੇ ਨਾ। ਹੁਣ ਭਾਜੀ ਕੱਲ ਤੁਸੀਂ ਵੀਡੀਓ ਪਾਈ
ਹਾਂ ਹਾਂ
ਪੰਜ ਸੌ ਰੁਪਇਆ ਮਿਲਦਾ ਭਾਜੀ।
ਤੇ ਅੱਜ ਬਣ ਗਈ ਆ, ਸਵੇਰੇ ਤੁਸੀਂ ਫੇਰ ਚਾੜ ਦੇਣੀ ਆ।
ਹਾਂ ਹਾਂ,
ਕੱਲ ਦਸ ਹਜ਼ਾਰ ਵੱਟ ਲਿਆ ਵਾ, ਅੱਜ ਦਾ ਦਿਨ ਪੈਣਾ, ਸਵੇਰੇ ਫੇਰ ਵੱਟ ਲੈਣਾ ਦਸ ਹਜ਼ਾਰ। ਇਹ ਬੜਾ ਆ ਥੋੜਾ ਵਾ, ਇੰਨਾ ਹੀ ਬਹੁਤ ਆ।
ਬੜਾ ਸਹੀ ਗੱਲ। ਚਲੋ ਐਂ ਹੀ ਆ ਵਾ
ਹਾਂਜੀ
ਹਾਂਜੀ ਹਾਂਜੀ ਠੀਕ।
ਬਸ, ਠੀਕ ਆ ਬਸ ਕਿ ਨਹੀਂ?
ਤੇ ਐਡਰੈਸ ਬੋਲ ਦਿਓ ਵੀਰ ਜੀ,
ਬੋਲੋ।
ਇਹ ਭਾਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਚੁਰਾਸੀ ਤੋਂ ਪਝੱਤਰ ਛੱਬੀ ਸੌ ਬਿਆਸੀ ਜੀ, ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ।
ਨੰਬਰ ਬੋਲ ਦਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।